ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਕੁਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਨਾਦ ਪੁਰੰਗੇ ਵਿਦਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਵਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਗਾਵੈ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ, ਦੇਖੋ ਪਸਾਰ ਨੈਣ, ਸੁਨੋ ਸਾਧ ਕੇ ਬੈਨ। ਪ੍ਰਾਨ ਪਤ ਚਿਤ ਰਾਖ ਸਗਲ ਹੈ ਮਰਨਾ।
ਰਹਾਉ। ਚੰਦਨ ਚੋਆ ਰਸ ਭੋਗ ਕਰਤ ਅਨੇਕੈ, ਵਿਖਿਆ ਵਿਕਾਰ ਦੇਖ ਸਗਲ ਹੈ ਫੀਕੈ। ਏਕੈ ਗੋਬਿੰਦ ਕੋ ਨਾਮ ਨੀਕੋ, ਕਹਿਤ ਹੈ ਸਾਧ ਜਨ। ਤਨ ਧਨ ਆਪਨ ਥਾਪਿਓ, ਹਰ ਜਪਨਾ ਨਿਮਖ ਜਾਪਿਓ। ਅਰਥ ਦਰਬ ਦੇਖ ਕਛ ਸੰਗ ਨਾਹੀ ਚਲਨਾ। ਜਾ ਕੋ ਰੇ ਕਰਮ ਭਲਾ, ਤਿਨ ਓਟ ਗਹੀ ਸੰਤ ਭਲਾ। ਤਿਨ ਨਾਹੀ ਰੇ ਜਮ ਸੁਤਾਵੈ, ਸਾਧੂ ਕੀ ਸੰਗਨਾ। ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ। ਏਕੈ ਨਿਰੰਕਾਰ, ਨਾਨਕ ਮਨ ਲਗਨਾ। ਜਾ ਕੋ ਰੇ ਕਰਮ ਭਲਾ, ਤਿਨ ਓਟ ਗਏ ਸੰਤ ਭਲਾ। ਤਿਨ ਨਾਹੀ ਰੇ ਜਮ ਸੰਤਾਵੈ, ਸਾਧੂ ਕੇ ਸੰਗਨਾ। ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ। ਏਕੈ ਨਿਰੰਕਾਰ, ਨਾਨਕ ਮਨ ਲਗਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਅਠੱਤਰ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੋਇਆ। ਅੱਜ ਕੀ ਸਮਝਾਉਣ ਲੱਗੇ ਆ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ? ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ।
ਕਹਿੰਦੇ ਅਸਲ ਦੇ ਵਿੱਚ ਮੰਗਣ ਵਾਲੀ ਚੀਜ਼ ਕਿਹੜੀ ਹੈ? ਅਸੀਂ ਗੁਰੂ ਦੇ ਕੋਲ ਆ ਕੇ ਮੰਗਦੇ ਆ। ਮੰਗਣਾ ਮਾੜਾ ਨਹੀਂ ਹੈ, ਚਾਹੇ ਕੋਈ ਪੁੱਤ ਦੀ ਦਾਤ ਮੰਗੇ, ਧੀ ਦੀ ਦਾਤ ਮੰਗੇ, ਦੁੱਧ ਦੀ ਦਾਤ ਮੰਗੇ, ਜ਼ਮੀਨਾਂ ਜਾਇਦਾਦਾਂ ਮੰਗੇ, ਪਰ ਅਸਲ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਰਿਆਂ ਤੋਂ ਭਲਾ ਕੰਮ ਹੈ ਨਾ ਜੇ, ਤਾਂ ਉਹ ਹੈ ਪਰਮਾਤਮਾ ਨੂੰ ਮੰਗਣਾ ਕਿ ਸੱਚੇ ਪਾਤਸ਼ਾਹ ਤੁਸੀਂ ਮੇਰੇ ਹਿਰਦੇ 'ਚ ਵਸ ਜਾਓ। ਭਲੋ ਮੇਰੇ ਲਾਲ, ਭਲੋ ਰੇ ਭਲੋ ਰੇ ਭਲੋ ਹਰ ਮੰਗਣਾ। ਕਹਿੰਦੇ ਜੇ ਅਸਲ ਮੰਗਣਾ ਹੀ ਹੈ ਨਾ, ਤਾਂ ਪਰਮਾਤਮਾ ਦੇ ਨਾਮ ਨੂੰ ਮੰਗੋ, ਬਾਕੀ ਚੀਜ਼ਾਂ ਤੇ ਪਿੱਛੇ ਪਿੱਛੇ ਆ ਜਾਣਗੀਆਂ। ਮੰਗਣਾ ਤੇ ਕੁਛ ਨਹੀਂ ਮਾੜਾ। ਜਿਵੇਂ ਭਗਤ ਜੀ ਕਹਿੰਦੇ ਆ ਨਾ, ਦਾਲ ਸੀਧਾ ਮੰਗੂ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ, ਪਨੀਆ ਛਾਦਨ ਨੀਕਾ, ਅਨਾਜ ਮੰਗੂ ਸਤ ਸੀਕਾ, ਗਊ ਭੈਂਸ ਮੰਗੂ ਲਵੇਰੀ, ਇੱਕ ਤਾਜਨ ਤੁਰੇ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੈਵੈ ਮੰਗੀ। ਭਗਤ ਧੰਨਾ ਜੀ ਨੇ ਸਾਰਾ ਕੁਝ ਹੀ ਮੰਗਿਆ, ਦਾਲ ਵੀ ਮੰਗੀ, ਘਰ ਦੀ ਰਸੋਈ ਦਾ ਸਾਰਾ ਸਮਾਨ ਮੰਗਿਆ, ਗਾਂ ਵੀ ਮੰਗੀ, ਮੱਝ ਵੀ ਮੰਗੀ, ਘੋੜੀ ਵੀ ਮੰਗੀ, ਪੈਰ 'ਚ ਪਾਉਣ ਵਾਲੀ ਜੁੱਤੀ ਵੀ ਮੰਗੀ, ਘਰ ਵਾਲੀ ਵੀ ਮੰਗੀ, ਪਰ ਨਾਲ ਨਾਲ ਉਹਨਾਂ ਨੇ ਪਰਮਾਤਮਾ ਨੂੰ ਵੀ ਮੰਗਿਆ, ਸਾਰਾ ਕੁਝ ਮੰਗਿਆ। ਮੰਗਣਾ ਮਾੜਾ ਨਹੀਂ, ਪਰ ਅਸੀਂ ਪਰਮਾਤਮਾ ਨੂੰ ਮੰਗਦੇ ਨਹੀਂ, ਪਦਾਰਥ ਮੰਗਦੇ ਰਹਿੰਦੇ ਹਾਂ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪਦਾਰਥ ਕੱਲੇ ਇਹ ਕਿਸੇ ਕੰਮ ਨਹੀਂ ਆਉਣੇ, ਕਹਿੰਦੇ ਜੇ ਪਰਮਾਤਮਾ ਦਾ ਨਾਮ ਨਾ ਤੁਹਾਡੀ ਜ਼ਿੰਦਗੀ 'ਚ ਹੋਇਆ। ਦੇਖੋ ਪਸਾਰ ਨੈਣ, ਸੁਨੋ ਸਾਧ ਕੇ ਵੈਨ, ਪ੍ਰਾਣ ਪਤ ਚਿੱਤ ਰਾਖ, ਸਗਲ ਹੈ ਮਰਨਾ। ਕਹਿੰਦੇ ਅੱਖਾਂ ਖੋਲ ਕੇ ਵੇਖ, ਦੇਖੋ ਪਸਾਰ ਨੈਣ, ਨੈਣ ਕਹਿੰਦੇ ਅੱਖਾਂ ਨੂੰ, ਕਹਿੰਦੇ ਅੱਖਾਂ ਖੋਲ ਕੇ ਵੇਖ, ਸੁਣੋ ਸਾਧ ਕੇ ਵੈਨ, ਕਹਿੰਦੇ ਸਾਧੂਆਂ ਦੇ ਵਚਨ ਸੁਣ, ਪਰਮਾਤਮਾ ਦੇ ਪਿਆਰਿਆਂ ਦੇ ਜਿਹੜੇ ਵਚਨ ਨੇ ਉਹਨਾਂ ਨੂੰ ਸੁਣ। ਕੀ ਕਹਿ ਰਹੇ ਹੋ? ਪ੍ਰਾਣ ਪਤ ਚਿੱਤ ਰਾਖ। ਕਹਿੰਦੇ ਜਿਹੜਾ ਪ੍ਰਾਣ ਪਤ, ਜਿਹੜਾ ਸਾਡੇ ਪ੍ਰਾਣਾਂ ਦੇ ਪੱਤ ਰੱਖਦਾ, ਉਹਨੂੰ ਕਹਿੰਦੇ ਚਿੱਤ 'ਚ ਤੇ ਰੱਖ। ਪ੍ਰਾਣ ਪਤ ਚਿੱਤ ਰਾਖ, ਸਗਲ ਹੈ ਮਰਨਾ। ਕਹਿੰਦੇ ਮਰਨਾ ਹੈ ਸਾਰਿਆਂ ਨੇ, ਸਾਰੇ ਸਗਲ ਸੰਸਾਰ ਨੇ ਖਤਮ ਹੋ ਜਾਣਾ। ਕਹਿੰਦੇ ਇਹ ਚੀਜ਼ ਨੂੰ ਅੱਖਾਂ ਖੋਲ ਕੇ ਤੇ ਵੇਖ ਲੈ, ਅੱਖਾਂ ਖੋਲ ਕੇ ਵੇਖੀਆਂ ਨਹੀਂ ਕਿ ਅਸੀਂ ਨੇ ਮਰਨਾ ਵੀ ਇੱਕ ਦਿਨ। ਬਸ ਹੋਰ ਪਦਾਰਥਾਂ 'ਚ ਤੇ ਖੱਚਤ ਹੋ ਗਏ, ਪਰ ਜਿਹੜਾ ਸਾਡੇ ਪ੍ਰਾਣਾਂ ਦਾ ਪਤੀ ਹੈ, ਪ੍ਰਾਣਾਂ ਨੂੰ ਰੋਜ਼ ਚਲਾ ਰਿਹਾ ਹੈ, ਰੋਜ਼ ਸਾਨੂੰ ਚੌਵੀ ਹਜ਼ਾਰ ਸਾਹ ਦੇ ਰਿਹਾ ਹੈ, ਉਹਨੂੰ ਅਸੀਂ ਚਿੱਤ 'ਚ ਨਹੀਂ ਵਸਾਇਆ ਕਦੇ। ਦੇਖੋ ਪਸਾਰ ਨੈਣ, ਸੁਨੋ ਸਾਧ ਕੇ ਵੈਨ, ਪ੍ਰਾਣ ਪਤ ਚਿੱਤ ਰਾਖ, ਸਗਲ ਹੈ ਮਰਨਾ। ਕਹਿੰਦੇ ਸਾਰੀ ਦੁਨੀਆ ਨੇ ਇੱਕ ਦਿਨ ਖਤਮ ਹੋ ਜਾਣਾ, ਪਰ ਜੇ ਪ੍ਰਮਾਤਮਾ ਦਾ ਨਾਮ ਹਿਰਦੇ 'ਚ ਵਸਾ ਲਿਆ, ਬਸ ਫੇਰ ਨਹੀਂ ਕਦੇ ਮੌਤ ਹੋਣੀ। ਰਹਾਓ। ਚੰਦਨ ਚੋਆ ਰਸ, ਭੋਗ ਕਰਤ ਅਨੇਕੈ ਵਿਖਿਆ ਵਿਕਾਰ ਦੇਖ ਸਗਲ ਹੈ ਫੀਕੇ, ਏਕੈ ਗੋਬਿੰਦ ਕੋ ਨਾਮ ਨੀਕੋ ਕਹਿਤ ਹੈ ਸਾਧ ਜਨ। ਪੰਕਤੀਆਂ ਲੰਬੀਆਂ ਨੇ ਜੀ ਸ਼ਬਦ ਦੀਆਂ, ਕਈ ਵਾਰੀ ਸ਼ਬਦ ਪੜ੍ਹਨ ਲੱਗੇ ਸਾਨੂੰ ਸਮਝ ਨਹੀਂ ਲੱਗਦਾ, ਪਰ ਕੋਸ਼ਿਸ਼ ਕਰਾਂਗੇ ਕਿ ਥੋੜਾ ਥੋੜਾ ਸਮਝਣ ਦੀ ਅਸੀਂ ਯਤਨ ਕਰੀਏ। ਪੰਕਤੀ ਬਹੁਤ ਲੰਬੀ ਹੈ। ਇੱਥੇ ਗੁਰੂ ਅਰਜਨ ਸਾਹਿਬ ਵਰਗੇ ਕਹਿੰਦੇ ਚੋਆ ਚੰਦਨ ਰਸ, ਆ ਸਰੀਰ ਦੇ ਉੱਤੇ ਅਸੀਂ ਨੇ ਨਾ ਚੰਦਨ ਮਹਿਕਾਂ ਲਾ ਲੀਆਂ, ਚੋਆ ਚੰਦਨ ਰਸ ਭੋਗ ਕਰਤ ਅਨੇਕਾ ਵਿਖਿਆ ਵਿਕਾਰ। ਕਹਿੰਦੇ ਅਨੇਕਾਂ ਭੋਗਾਂ ਦੇ ਵਿੱਚ ਅਸੀਂ ਮਸਤ ਹਾਂ। ਵਿਕਾਰਾਂ ਜਿਹੜੀ ਵਿਕਾਰਾਂ ਨੂੰ ਜਨਮ ਦਿੰਦੇ ਨੇ ਨਾ ਭੋਗ, ਉਹਨਾਂ ਦੇ ਵਿੱਚ ਖੱਚਤ ਆ ਕਹਿੰਦੇ ਅਸੀਂ। ਦੇਖ ਸਗਲ ਹੈ ਫੀਕੇ, ਕਹਿੰਦੇ ਇਹ ਸਾਰੇ ਫਿੱਕੇ ਪੈ ਜਾਣੇ ਆ। ਇੱਕ ਗੋਬਿੰਦ ਕੋ ਨਾਮ ਨੀਕੋ ਕਹਤੇ ਹੈ ਸਾਧ ਜਨ। ਕਹਿੰਦੇ ਜੇ ਸਭ ਤੋਂ ਉੱਪਰ ਹੈ ਨਾ ਉਹ ਪਰਮਾਤਮਾ ਦਾ ਨਾਮ ਹੈ। ਕਹਿੰਦੇ ਅਸਲ ਦੇ ਵਿੱਚ ਤੁਸੀਂ ਨੇ ਪਰਮਾਤਮਾ ਦਾ ਨਾਮ ਜਪ ਕੇ ਨਾ ਬਾਹਰੇ ਚੰਦਨ ਨਹੀਂ ਲਾਉਣਾ, ਬਾਹਰੇ ਰਸਾਂ ਦੇ ਵਿੱਚ ਨਹੀਂ ਖੱਚਤ ਹੋਣਾ। ਕਹਿੰਦੇ ਅਸਲ ਦੇ ਵਿੱਚ ਅੰਦਰੋਂ ਖੁਸ਼ਬੂ ਆਵੇ ਤੇਰੇ, ਕਹਿੰਦੇ ਅੰਦਰੋਂ ਪਰਮਾਤਮਾ ਦੇ ਨਾਮ ਦੀ ਖੁਸ਼ਬੂ ਅੰਦਰੋਂ ਆਵੇ। ਜੇ ਅੰਦਰੋਂ ਖੁਸ਼ਬੂ ਨਾ ਆਈ, ਕਹਿੰਦੇ ਫਿਰ ਕੀ ਫਾਇਦਾ। ਅਸਲ ਦੇ ਵਿੱਚ ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਪੜ੍ਹ ਕੇ ਅਮਲ ਕਰਨਾ। ਅਮਲ ਜੇ ਕੀਤੇ ਦੁਨੀਆ ਵਿੱਚ ਦਰਗਹਿ ਆਏ ਕੰਮ। ਕਹਿੰਦੇ ਜਿੱਦੇ ਅਮਲ ਕਰ ਲਿਆ ਨਾ, ਉਹਦੇ ਤੇਰੇ ਅੰਦਰੋਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਣੀ ਹੈ ਅੰਦਰੋਂ ਹੀ। ਜਿਹੜੇ ਸਾਹ ਲਵੇਂਗਾ ਨਾ, ਸਾਹ ਸਾਹ ਦੇ ਨਾਲ ਦੂਜੇ ਬੰਦੇ ਨੂੰ ਇਦਾਂ ਲੱਗੇ ਕਿ ਇਹਦੇ ਅੰਦਰ ਕੁਝ ਹੈ, ਇਹਦੇ ਅੰਦਰ ਗੁਰਬਾਣੀ ਵਸੀ ਹੋਈ ਹੈ। ਜੇ ਗੁਰਬਾਣੀ ਹੈ ਨਾ ਸਾਡੇ ਅੰਦਰ ਵਸੀ, ਕਹਿੰਦੇ ਬਾਹਰਲੇ ਪਦਾਰਥ ਜਿਹੜੇ ਕੁਝ ਨਹੀਂ ਕਰਨਗੇ। ਤਨ ਧਨ ਆਪਨ ਥਾਪਿਓ, ਹਰ ਜਪ ਨਾ ਨਿਮਖ ਜਾਪਿਓ, ਅਰਥ ਦਰਬ ਦੇਖ ਕਛ ਸੰਗ ਨਾਹੀ ਚੱਲਣਾ। ਕਹਿੰਦੇ ਆ ਜਿਹੜਾ ਤਨ ਹੈ ਨਾ, ਆ ਜਿਹੜਾ ਸਾਡੇ ਕੋਲ ਚਾਰ ਪੈਸੇ ਨੇ, ਕਹਿੰਦੇ ਇਹਨੂੰ ਆਪਣਾ ਬਣਾ ਕੇ ਬਹਿ ਗਏ ਆ ਕਿ ਇਹ ਖਤਮ ਨਹੀਂ ਹੋਣਾ। ਕਹਿੰਦੇ ਨਾ ਤਨ ਨੇ ਰਹਿਣਾ ਨਾ ਧਨ ਨੇ ਰਹਿਣਾ। ਇਹਨੂੰ ਅਸੀਂ ਇਸ ਤਰ੍ਹਾਂ ਚੰਬੜੇ ਪਏ ਆ ਕਿ ਇਹ ਸਾਡਾ ਸਾਰੇ ਤੋਂ ਉੱਪਰ ਹੈ। ਪੈਸੇ ਬਿਨਾਂ ਦੁਨੀਆ ਦੇ ਵਿੱਚ ਕੋਈ ਕੰਮ ਨਹੀਂ ਬਣਦਾ ਜੀ। ਦੁਨੀਆ ਦੇ ਵਿੱਚ ਪੈਸਾ ਲੋੜ ਹੈ ਸਾਡੀ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪੈਸੇ ਦੇ ਨਾਲ ਨਾਲ ਪਰਮਾਤਮਾ ਦਾ ਨਾਮ ਵੀ ਤੇ ਰੱਖ, ਦੋਨੇ ਚੀਜ਼ਾਂ ਰੱਖ, ਪੈਸਾ ਵੀ ਹੋਵੇ ਤੇ ਨਾਮ ਵੀ ਹੋਵੇ। ਜੇ ਕੱਲਾ ਪੈਸਾ, ਕਹਿੰਦੇ ਕੱਲੇ ਪੈਸੇ ਦੇ ਨਾਲ ਆਪਣੇ ਅੰਦਰ ਨੂੰ ਸ਼ਾਂਤੀ ਨਹੀਂ ਲੈ ਸਕਦਾ। ਅਸੀਂ ਕਈ ਵਾਰੀ ਕਹਿੰਦੇ ਆ ਕਿ ਵੱਡੀ ਕੋਠੀ ਹੈ ਜੀ ਫਲਾਣੇ ਦੀ, ਤੇ ਉਹ ਤੇ ਆਰਾਮ ਨਾਲ ਸੌਂਦਾ ਹੋਣਾ, ਪਰ ਕਹਿੰਦੇ ਆਰਾਮ ਨਾਲ ਨਹੀਂ ਸੌਂਦਾ, ਉਹ ਗੋਲੀਆਂ ਖਾ ਕੇ ਸੌਂਦਾ। ਕਿਉਂ? ਕਿਉਂਕਿ ਗੁਰੂ ਸਾਹਿਬ ਕਹਿੰਦੇ ਆ ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਗੁਰੂ ਅਰਜਨ ਗੁਰੂ ਸਾਹਿਬ ਕਹਿੰਦੇ ਮਾਇਆ ਵਾਲਾ ਵੱਡਾ ਨਹੀਂ ਹੈ, ਅਸਲ ਦੇ ਵਿੱਚ ਉਹ ਵੱਡਾ ਹੈ ਜਿਹਨੇ ਪਰਮਾਤਮਾ ਦੇ ਨਾਲ ਲਿਵ ਜੋੜ ਲਈ। ਹੁਣ ਅਸੀਂ ਕਹਿੰਦੇ ਇਹਦੇ ਕੋਲੇ ਤੇ ਛੱਪਰੀ ਹੈ, ਇਹਨੂੰ ਕੀ ਪਤਾ, ਪਰ ਗੁਰੂ ਸਾਹਿਬ ਕਹਿੰਦੇ ਹੈ ਕਿ ਛੱਪਰੀ ਵਾਲਾ ਵੀ ਮਹਾਨ ਹੋ ਸਕਦਾ ਸਾਡੀਆਂ ਨਜ਼ਰਾਂ 'ਚ। ਤਨ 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 ਧਨ ਆਪਨ ਥਾਪਿਓ, ਹਰ ਜਪ ਨਾ ਨਿਮਖ ਜਾਪਿਓ। ਕਹਿੰਦੇ ਪ੍ਰਮਾਤਮਾ ਦਾ ਨਾਮ ਇੱਕ ਨਿਮਖ ਜਿੰਨੇ ਸਮੇਂ 'ਚ ਵੀ ਤੂੰ ਜਪਿਆ ਨਹੀਂ ਹੈ। ਹਰ ਜਪ ਨਾ ਨਿਮਖ ਜਾਪਿਓ, ਅਰਧ ਦਰਬ ਦੇਖ ਕਛ ਸੰਗ ਨਾਹੀ ਚੱਲਣਾ। ਅਰਧ ਦਾ ਭਾਵ ਪੈਸਾ, ਦਰਬ ਦਾ ਭਾਵ ਵੀ ਪੈਸਾ। ਦੇਖ ਕਛ ਸੰਗ ਨਾਹੀ ਚੱਲਣਾ, ਕਹਿੰਦੇ ਇਹ ਤੇਰੇ ਨਾਲ ਨਹੀਂ ਜਾਣਾ, ਜੇ ਨਾਲ ਜਾਣਾ ਤਾਂ ਪਰਮਾਤਮਾ ਦਾ ਨਾਮ ਜਾਣਾ। ਵੱਡੇ ਵੱਡੇ ਇਸ ਦੁਨੀਆ ਤੇ ਆਏ ਜਿਨ੍ਹਾਂ ਦੇ ਕੋਲ ਪਤਾ ਨਹੀਂ ਕਿੰਨਾ ਕੁ ਪੈਸਾ ਸੀ, ਕਿੰਨੀ ਕੁ ਉਹਨਾਂ ਕੋਲ ਜਾਇਦਾਦ ਸੀ, ਪਰ ਉਹ ਵੀ ਕਹਿੰਦੇ ਖਾਲੀ ਗਏ। ਰਾਵਣ ਦੇ ਬਾਬਤ ਵੀ ਗੁਰੂ ਸਾਹਿਬ ਕਹਿੰਦੇ ਐ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਉਹਦੀ ਲੰਕਾ ਸੋਨੇ ਦੀ ਸੀ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਕੀ ਲੈ ਗਿਆ ਫਿਰ ਉਹ? ਅਸਲ ਦੇ ਵਿੱਚ ਅਸੀਂ ਨੇ ਗੁਰਬਾਣੀ ਨੂੰ ਸਮਝਣਾ ਕਿ ਗੁਰਬਾਣੀ ਸਾਨੂੰ ਕਹਿੰਦੀ ਕੀ ਹੈ। ਅਸੀਂ ਸਮਝਿਆ ਤੇ ਹੈ ਨਹੀਂ, ਅਸੀਂ ਗੁਰਬਾਣੀ ਨੂੰ ਕਦੇ ਪੜ੍ਹਿਆ ਨਹੀਂ, ਸਾਨੂੰ ਐ ਨਹੀਂ ਪਤਾ ਕਿ ਗੁਰਬਾਣੀ ਦੇ ਅੰਗ ਕਿੰਨੇ ਹੈ ਜੀ, ਗੁਰਬਾਣੀ ਦੇ ਵਿੱਚ ਕਿੰਨੇ ਮਹਾਂਪੁਰਸ਼ਾਂ ਦੀ ਬਾਣੀ ਹੈ। ਗੱਲਾਂ ਉਹ ਕਰਦੇ ਐ ਕਿ ਇਹ ਐਂ ਕਰਦੇ ਐਂ ਕਰਦੇ। ਨਹੀਂ ਭਾਈ, ਪਹਿਲਾਂ ਗੁਰਬਾਣੀ ਨੂੰ ਸਮਝੋ। ਜਿੱਦੇ ਗੁਰਬਾਣੀ ਨੂੰ ਸਮਝ ਲਿਆ ਫਿਰ ਕਿਸੇ ਦੇ ਨਾਲ ਗੱਲ ਕਰਿਓ। ਜਦੋਂ ਸਾਨੂੰ ਪਤਾ ਤੇ ਹੈ ਨਹੀਂ, ਅਸੀਂ ਵੱਡਿਆਂ ਵੱਡਿਆਂ ਦੇ ਸਾਹਮਣੇ ਖੜ ਕੇ ਕਹਿੰਦੇ ਆ ਨਹੀਂ। ਅਸਲ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਸਮਝਣਾ ਹੈ, ਕਿਸੇ ਨਾਲ ਬੇਬਾਦ ਵਿਵਾਦ ਥੋੜਾ ਕਰਨਾ, ਬਾਦ ਵਿਵਾਦ 'ਚ ਨਹੀਂ ਪੈਣਾ, ਗੁਰਬਾਣੀ ਨੂੰ ਸਮਝਣਾ ਅਸੀਂ ਨੇ। ਜਾ ਕੋਰੇ ਕਰਮ ਭਲਾ, ਤਿਨ ਓਟ ਗਹੀ ਸੰਤ ਭਲਾ, ਤਿਨ ਨਾਹੀ ਰੇ ਜਮ ਸੰਤਾਵੈ ਸਾਧੂ ਕੀ ਸੰਗਨਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਜਿਨ੍ਹਾਂ ਨੇ ਗੁਰਬਾਣੀ ਨੂੰ ਸਮਝ ਲਿਆ, ਜਿਹੜੇ ਗੁਰਬਾਣੀ ਦੇ ਨਾਲ ਜੁੜ ਗਏ, ਜਾ ਕੋਰੇ ਕਰਮ ਭਲਾ, ਕਹਿੰਦੇ ਉਹ ਵੱਡੇ ਭਾਗਾਂ ਵਾਲੇ ਨੇ ਜਿਹੜੇ ਗੁਰਬਾਣੀ ਦੇ ਨਾਲ ਜੁੜ ਗਏ। ਆ ਜਿੰਨੇ ਕੁ ਆਪਾਂ ਬੈਠੇ ਆ ਨਾ ਜੀ, ਆਪਾਂ ਗੁਰਬਾਣੀ ਦੇ ਨਾਲ ਜੁੜਨ ਵਾਸਤੇ ਆਏ ਆ। ਹੌਲੀ ਹੌਲੀ ਕਰਮ ਵੀ ਵੱਡੇ ਬਣ ਜਾਣਗੇ, ਜੇ ਜੁੜੇ ਰਹੇ ਜੁੜੇ ਰਹੇ, ਇੱਕ ਦਿਨ ਕਰਮ ਵੀ ਵੱਡੇ ਬਣ ਜਾਣਗੇ। ਜਾ ਕੋਰੇ ਕਰਮ ਭਲਾ, ਤਿਨ ਓਟ ਗਈ ਸੰਤ ਪਲਾ। ਜਿਨ੍ਹਾਂ ਨੇ ਪਰਮਾਤਮਾ ਦਾ ਪੱਲਾ ਫੜ ਲਿਆ, ਪਲਾ ਦਾ ਭਾਵ ਪੱਲਾ, ਜਿਨ੍ਹਾਂ ਨੇ ਸੰਤ ਜਨਾਂ ਦਾ, ਸਾਡੇ ਵਾਸਤੇ ਸੰਤ ਜਨ ਕੌਣ ਹੈ? ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਡੇ ਵਾਸਤੇ ਸੰਤ ਨੇ ਜੀ। ਇਹ ਜਾ ਕੋਰੇ ਕਰਮ ਭਲਾ ਤਿਨ ਓਟ ਗਈ ਸੰਤ ਪਲਾ। ਜਿਨ੍ਹਾਂ ਨੇ ਓਟ ਲੈ ਲਈ, ਤਿਨ ਨਾਹੀ ਰੇ ਜਮ ਸੰਤਾਵੈ। ਉਹਨਾਂ ਨੂੰ ਫਿਰ ਜਿਹੜੇ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਮ ਨੇ ਨਾ, ਉਹ ਕੋਈ ਨਹੀਂ ਸਤਾ ਸਕਦਾ, ਉਹ ਕੋਈ ਨਹੀਂ ਤੰਗ ਕਰ ਸਕਦਾ। ਤਿਨ ਨਾਹੀ ਰੇ ਜਮ ਸੰਤਾਵੈ ਸਾਧੂ ਕੀ ਸੰਗਨਾ। ਜਿਹੜੇ ਬੰਦੇ ਸਾਧੂਆਂ ਦੀ ਸੰਗਤ ਕਰਦੇ ਆ ਨਾ ਜੀ, ਉਹਨਾਂ ਨੂੰ ਕਹਿੰਦੇ ਇਹ ਜਮ ਕੁਝ ਨਹੀਂ ਵਿਗਾੜ ਸਕਦੇ, ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ। ਜਮ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਡੇ ਅੰਦਰ ਬੈਠੇ ਐ, ਨਹੀਂ ਕੁਝ ਵਿਗਾੜ ਸਕਦੇ। ਕਹਿੰਦੇ ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ, ਏਕੈ ਨਿਰੰਕਾਰ ਨਾਨਕ ਮਨ ਲੱਗਣਾ। ਹੁਣ ਜਿਹੜੀ ਲਾਸਟ ਪੰਕਤੀ ਹੈ, ਦੇਖੋ ਕਿੰਨਾ ਸੋਹਣਾ ਲਿਖਿਆ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ। ਕਹਿੰਦੇ ਪਾਇਓ ਰੇ ਪਰਮ ਨਿਧਾਨ, ਨਿਧਾਨ ਦਾ ਭਾਵ ਹੁੰਦਾ ਖਜ਼ਾਨਾ, ਪਰਮ ਹੁੰਦਾ ਬਹੁਤ ਵੱਡਾ, ਕਿ ਜਿਹੜਾ ਪਰਮਾਤਮਾ ਹੈ ਨਾ ਬਹੁਤ ਵੱਡਾ, ਇਹ ਇੱਕ ਸਾਨੂੰ ਖਜ਼ਾਨਾ ਮਿਲ ਗਿਆ। ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ। ਕਹਿੰਦੇ ਜਿਹੜਾ ਸਾਡੇ ਅੰਦਰ ਹੰਕਾਰ ਚੱਲ ਰਿਹਾ ਸੀ ਨਾ, ਹੰਕਾਰ, ਕਹਿੰਦੇ ਉਹ ਸਾਰਾ ਮਿਟ ਗਿਆ। ਕਦੋਂ? ਜਦੋਂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਮਿਲ ਗਿਆ। ਜਿੱਦੇ ਨਾਮ ਮਿਲ ਗਿਆ, ਉਹਦੇ ਕਹਿੰਦੇ ਹੰਕਾਰ ਸਾਡੇ ਅੰਦਰ ਰਹਿਣਾ ਹੀ ਨਹੀਂ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਜਾਂ ਤੇ ਹੰਕਾਰ ਰੱਖ ਲਓ ਜਾਂ ਫਿਰ ਨਾਮ ਰੱਖ ਲਓ, ਜਾਂ ਹਉਮੈ ਰੱਖ ਲਓ ਜਾਂ ਨਾਮ ਰੱਖ ਲਓ। ਗੁਰੂ ਸਾਹਿਬ ਨੇ ਕਿਹਾ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵਈ ਤਾਂ ਮਨ ਵਿਰਥਾ ਜਾਏ। ਕਹਿੰਦੇ ਜੇ ਹਉਮੈ ਹੈ ਤਾਂ ਨਾਮ ਨਹੀਂ ਹੈਗਾ ਤੇਰੇ ਕੋਲੇ, ਜੇ ਨਾਮ ਹੈ ਤਾਂ ਹਉਮੈ ਨਹੀਂ ਹੈਗੀ। ਦੋਨਾਂ ਦਾ ਆਪਸ ਚ ਮੇਲ ਨਹੀਂ ਹੈ, ਹਉਮੈ ਦਾ ਤੇ ਹੰਕਾਰ ਦਾ ਮੇਲ ਨਹੀਂ ਹੈ। ਜਿਵੇਂ ਚਾਨਣ ਤੇ ਹਨੇਰੇ ਦਾ ਕੋਈ ਮੇਲ ਨਹੀਂ ਹੈ, ਦੋਨੇ ਇਕੱਠੇ ਨਹੀਂ ਰਹਿ ਸਕਦੇ। ਇੱਕ ਚੀਜ਼ ਰਹਿਣੀ ਹੈ, ਚਾਹੇ ਹਨੇਰਾ ਰੱਖ ਲਈਏ ਚਾਹੇ ਚਾਨਣ ਰੱਖ ਲਈਏ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਚਾਹੇ ਹੰਕਾਰ ਰੱਖ ਲਓ ਚਾਹੇ ਪ੍ਰਮਾਤਮਾ ਦਾ ਨਾਮ ਰੱਖ ਲਓ, ਪਰ ਜੇ ਨਾਮ ਰੱਖ ਲਿਆ ਨਾ ਕੋਲ ਤਾਂ ਕਹਿੰਦੇ ਹੰਕਾਰ ਮਿਟ ਜਾਣਾ ਹੈ। ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ। ਕਦੋਂ? ਏਕੈ ਨਿਰੰਕਾਰ ਨਾਨਕ ਮਨ ਲੱਗਣਾ। ਕਹਿੰਦੇ ਇੱਕ ਨਿਰੰਕਾਰ ਦੇ ਨਾਲ ਜਿਹਦੇ ਮਨ ਲੱਗ ਗਿਆ ਨਾ, ਅਸਲ ਦੇ ਵਿੱਚ ਉਹ ਖਜ਼ਾਨਾ ਵੀ ਉਹਦੇ ਮਿਲਣਾ ਤੇ ਹੰਕਾਰ ਵੀ ਉਹਦੇ ਖਤਮ ਹੋਣਾ, ਜਿੱਦੇ ਇੱਕ ਨਿਰੰਕਾਰ ਦੇ ਨਾਲ ਸਾਡਾ ਮਨ ਜੁੜ ਗਿਆ। ਅਜੇ ਤੱਕ ਸਾਡਾ ਮਨ ਪਰਮਾਤਮਾ ਦੇ ਵਿੱਚ ਜੁੜਿਆ ਨਹੀਂ, ਅਜੇ ਤੇ ਪਦਾਰਥਾਂ 'ਚ ਜੁੜੇ ਹੋਏ ਆ। ਜਿੱਦੇ ਪਦਾਰਥਾਂ ਦੇ ਵਿੱਚੋਂ ਨਿਕਲ ਕੇ ਪਰਮਾਤਮਾ ਦੇ ਨਾਲ ਚਿੱਤ ਜੋੜ ਲਿਆ, ਉਹਦੇ ਗੁਰੂ ਸਾਹਿਬ ਕਹਿੰਦੇ ਐ ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ, ਏਕੈ ਨਿਰੰਕਾਰ ਨਾਨਕ ਮਨ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।